ਸਤਿ ਸ਼੍ਰੀ ਅਕਾਲ ਜੀ, JVS times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਪਿੰਡ ਸੈਦੋਕੇ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ, ਦਾਨੀਆਂ ਦੀ ਤੇ ਖਿਡਾਰੀਆਂ ਦੀ ਧਰਤੀ ਆ। ਇਸ ਪਿੰਡ ਦੀ ਗੱਲ ਕਰੀਏ ਤਾਂ ਹਰ ਖੇਤਰ ਦੇ ਵਿੱਚ ਇੱਥੋਂ ਦੀ ਸ਼ਖਸੀਅਤ ਨੇ ਨਾਮ ਖੱਟਿਆ। ਮੈਂ ਨਾਮ ਗਿਣਾਉਣ ਲੱਗ ਜਾਂ ਤਾਂ ਸਮਾਂ ਲੰਮਾ ਲੱਗ ਜਾਣਾ। ਜੇਕਰ ਤੁਸੀਂ ਬੈਕ ਸਾਈਡ ਦੇਖੋਗੇ ਖੇਡ ਗਰਾਊਂਡਾਂ ਦੇ ਵਿੱਚ 7:30 ਵਜੇ ਦਾ ਸਮਾਂ ਔਰ ਮੇਰੇ ਨਾਲ ਇੰਟਰਨੈਸ਼ਨਲ ਕਬੱਡੀ ਕੁਮੈਂਟੇਟਰ ਬਿੱਟੂ ਸੈਦੋਕੇ ਔਰ ਉਹਨਾਂ ਦੇ ਸਾਥੀ ਖੜੇ ਹੋਏ ਨੇ। ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ, ਹੁਣ ਛੁੱਟੀਆਂ ਹੋਈਆਂ ਨੇ ਤੇ ਪਿੰਡ ਸੈਦੋਕੇ ਕਬੱਡੀ ਦੇ ਵਿੱਚ ਮਤਲਬ ਮੋਹਰੀ ਕਹੂੰਗਾ ਮੈਂ, ਕਿਉਂਕਿ ਬਹੁਤ ਸਾਰੇ ਖਿਡਾਰੀ ਪੈਦਾ ਕੀਤੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਛੋਟੇ ਬੱਚਿਆਂ ਨੂੰ ਗਰਾਊਂਡ ਨਾਲ ਕਿਵੇਂ ਜੋੜਦੇ ਨੇ, ਕਿਵੇਂ ਉਪਰਾਲੇ ਕੀਤੇ ਜਾਂਦੇ ਨੇ ਤੇ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਸੈਸ ਹੁੰਦਾ ਖਿਡਾਰੀਆਂ ਨੂੰ ਪੈਦਾ ਕਰਨ ਦਾ। ਹਾਂਜੀ ਬਿੱਟੂ ਜੀ, ਪਿਛਲੇ ਕਈ ਹਫ਼ਤਿਆਂ ਤੋਂ ਤੁਸੀਂ ਬੱਚਿਆਂ ਨੂੰ ਪ੍ਰੈਕਟਿਸ ਕਰਵਾ ਰਹੇ ਹੋ, ਕਿਸ ਤਰ੍ਹਾਂ ਦਾ ਸਾਰਾ ਪ੍ਰੋਸੀਜਰ ਆ, ਕਿਵੇਂ ਸਾਰਾ ਮੈਨੇਜ ਕਰਦੇ ਹੋ?
ਸਤਿ ਸ਼੍ਰੀ ਅਕਾਲ ਬਾਈ, ਪਹਿਲਾਂ ਜੇਵੀਐਸ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸੈਦੋਕੇ ਦੀ ਖੇਡ ਗਰਾਊਂਡ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਪਿਛਲੀ 20 ਤਰੀਕ ਤੋਂ ਬਾਈ, ਅੱਜ 18 ਤਰੀਕ ਹੈ ਨਾ, 2 ਦਿਨ ਰਹਿ ਗਏ ਇੱਕ ਮਹੀਨੇ ਤੋਂ ਖੇਡ ਗਰਾਊਂਡ ਦੇ ਨਾਲ, ਕਿਉਂਕਿ ਹੁਣ ਛੁੱਟੀਆਂ ਹੋਈਆਂ ਵੀਆਂ ਬੱਚਿਆਂ ਨੂੰ ਤੇ ਸਾਨੂੰ ਬਹੁਤ ਖੁਸ਼ੀ ਆ ਬਈ ਪਿੰਡ ਦੇ ਛੋਟੇ ਛੋਟੇ ਬੱਚੇ ਆ, 28, 30, 35, 40, 45 ਤੇ ਤਕਰੀਬਨ 100 ਤੋਂ ਉੱਪਰ ਜਿਹੜਾ ਬੱਚਾ ਉਹ ਸ਼ਾਮ ਨੂੰ ਖੇਡ ਗਰਾਊਂਡ ਦੇ ਨਾਲ ਜੁੜਿਆ ਹੋਇਆ। ਪੂਰੇ ਪਿੰਡ ਦਾ ਸਹਿਯੋਗ ਆ, ਮਾਨਯੋਗ ਸਰਪੰਚ ਹਰਪ੍ਰੀਤ ਸਿੰਘ ਗੱਗੀ ਹੋਣੀ, ਬਾਈ ਕਾਲੂ ਹੋਣੀ, ਸਤਿਗੁਰ ਨੇ ਤੇ ਅੱਜ ਤੋਂ 19 ਤਰੀਕ ਦੀ ਗੱਲ ਆ, ਅਸੀਂ ਦੋਨੇ ਤੇ ਗੇੜਾ ਦੇ ਰਹੇ ਸੀ ਤੇ ਬਾਈ ਕਹਿੰਦਾ ਯਾਰ ਆਪਣੇ ਕੋਲ ਨਾ ਬਦਾਮਾਂ ਦੇ ਪੈਸੇ ਆਏ ਪਏ, ਆਪਾਂ ਕੋਈ ਕੈਂਪ ਲਾਵਾਂਗੇ। ਮੈਂ ਕਿਹਾ ਯਾਰ ਆਪਾਂ ਕੇਲਿਆਂ ਵਾਲਾ ਸਿਸਟਮ ਤੋਰ ਲਈਏ ਪਿਛਲੇ ਸਾਲ ਵਾਂਗੂ। ਬਾਈ ਕਹਿੰਦਾ ਤੋਰ ਲੈਣਾ। ਡਾਕਟਰ ਮਨਜੀਤ ਨੂੰ ਕਾਲ ਕੀਤੀ, ਬਾਈ ਐਂ ਕਰਕੇ ਸਿਸਟਮ ਤੋਰਨਾ ਹਨਾ ਕੇਲਿਆਂ ਦਾ। ਉਹ ਕਹਿੰਦਾ ਗੱਲ ਹੀ ਕੋਈ ਨਹੀਂ, ਭਾਵੇਂ ਦੱਸ ਦੇਣਾ ਆਪਣੇ ਲਈ। ਚਲੋ ਬਾਈ ਨੇ 3 ਕੁ ਦਿਨਾਂ ਦੀ ਬਾਈ ਦੇ ਹਿੱਸੇ ਸੇਵਾ ਆਈ, ਉਦੋਂ ਬਾਅਦ ਜਿਵੇਂ ਜਿਵੇਂ ਪਤਾ ਲੱਗਿਆ ਤੇ ਪਿੰਡ ਵਾਲੇ ਹਨਾ ਭਰਾ ਸਾਡੀ ਸਾਰੇ ਖੇਡ ਗਰਾਊਂਡ ਦੀ ਬਾਈ ਵਧੀਆ ਸਪੋਰਟ ਕਰ ਰਹੇ ਆ।
ਜਿਵੇਂ ਦੇਖਿਆ ਕਿ ਜਿਹੜਾ ਸੈਦੋ ਪਿੰਡ ਆ, ਪੀਰਾਂ ਫਕੀਰਾਂ, ਦਾਨੀਆਂ ਦਾ, ਖਿਡਾਰੀਆਂ ਦਾ ਪਿੰਡ ਆ। ਤੇ ਜੇਕਰ ਮੈਂ ਦਾਨੀਆਂ ਦੀ ਗੱਲ ਕਰਾਂ, ਕਿਹੜੇ ਕਿਹੜੇ ਸਪੋਰਟ ਕਰਦੇ ਆ ਇਸ DIET ਨੂੰ ਲਿਆਉਣ ਦੇ ਵਿੱਚ?
ਸਮੁੱਚੇ ਨਗਰ ਦਾ ਬਾਈ, ਕਿਉਂਕਿ ਇੱਕ ਸ਼ਖਸੀਅਤ ਦਾ ਨਾਂ ਲਈਏ, ਸਾਰੇ ਨਗਰ ਦੀ ਬਹੁਤ ਵੱਡੀ ਸਪੋਰਟ ਹੈਗੀ ਤੇ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਆ, ਪਹਿਲਵਾਨਾਂ ਦਾ ਪਿੰਡ ਆ। ਬਾਬਾ ਹੀਰਾ ਸਿੰਘ ਜੀ ਹਨਾ ਇਸ ਨਗਰ ਨੇ ਪੈਦਾ ਕੀਤਾ ਗਾ। ਬੀਗੜ ਪਹਿਲਵਾਨ ਦੀ ਗੱਲ ਕਰੀਏ, ਸੰਤ ਬਾਬਾ ਧਰਮਦਾਸ ਜੀ, ਫਿਰ ਬਾਈ ਮੋਹਨ ਹੋਣੀ ਇੰਟਰਨੈਸ਼ਨਲ ਕਬੱਡੀ ਖਿਡਾਰੀ, ਉਹ ਤੋਂ ਬਾਅਦ ਸਮਾਂ ਆਇਆ ਬਾਈ ਮੱਖਣ ਸੈਦੋਕੇ, ਬਲਜੀਤ ਸੈਦੋਕੇ, ਜੀਤਾ ਸੈਦੋਕੇ, ਨੀਲਾ ਸੈਦੋਕੇ, ਜੱਗਾ, ਗੋਗੀ ਬਾਈ, ਪਾਲੀ ਹਨਾ, ਸਾਰੇ ਸਮੇਂ ਦੇ ਨਾਲ ਨਾਲ ਨੱਟੂ ਬਾਈ, ਕਾਲੂ ਹੋਣੀ ਹਨਾ, ਕਾਲੂ ਹੋਣੀ ਖੇਡ ਗਰਾਊਂਡ ਦੇ ਨਾਲ ਸਾਡੇ ਨਾਲ ਜੁੜੇ ਹੋਏ ਆ ਤੇ ਬਹੁਤ ਖੁਸ਼ੀ ਆ ਬਾਈ। ਤੇ ਮਾਨਯੋਗ ਸਰਪੰਚ ਸਾਹਿਬ ਵੀ ਨਾਲ ਆ ਤੇ ਬੱਚਿਆਂ ਨੂੰ ਦੇਖ ਕੇ ਜਦੋਂ ਪਿੰਡ ਦੇ ਵਿੱਚ ਇਹਨਾਂ ਦੇ ਹਨਾ ਮਾਪੇ ਮਿਲਦੇ ਆ ਤੇ ਉਹ ਕਹਿੰਦੇ ਆ ਵੀ ਸਾਡੇ ਬੱਚੇ ਦਾ ਧਿਆਨ ਰੱਖਿਓ ਹਨਾ, ਬਹੁਤ ਖੁਸ਼ੀ ਆ ਵੀ ਬੱਚੇ ਅੱਗੇ ਨਹੀਂ ਬਾਈ ਆਹ ਦੌਰ ਤੈਨੂੰ ਪਤਾ ਹਨਾ ਫੋਨਾਂ ਦਾ ਦੌਰ ਹੈਗਾ ਤੇ ਬੱਚੇ ਕਹਿੰਦੇ ਵੀ ਨਾ ਤਾਂ ਟੀਵੀ ਦੇ ਨੇੜੇ ਹੁੰਦੇ ਆ, ਨਾ ਕੋਈ ਫਿਲਮਾਂ, ਨਾ ਗੇਮ ਦੇ ਦੁਆਲੇ ਗਰਾਊਂਡ ਵੱਲ ਭੱਜਦੇ ਆ। ਇਸ ਗੱਲ ਦੀ ਬਹੁਤ ਖੁਸ਼ੀ ਆ ਬਾਈ। ਤੇ ਹਰ ਰੋਜ਼ ਕੇਲਿਆਂ ਦੀ ਜਿਹੜੀ ਸੇਵਾ ਉਹ ਸਾਡੇ ਸਮੁੱਚੇ ਨਗਰ ਦੀ ਤਰਫੋਂ ਵੱਖ-ਵੱਖ ਜਿਹਦਾ ਵੀ ਕੋਈ ਜਨਮ ਦਿਨ ਹੁੰਦਾ ਜਾਂ ਜਿੱਦਾਂ ਵੀ ਹਨਾ ਬਾਈ। ਤੇ ਅੱਜ ਜਿਹੜੀ ਸਕੈਚ ਦੀ ਹਨਾ, ਠੰਡੇ ਸਕੈਚ ਦੀ ਸੇਵਾ ਉਹ ਬਾਈ ਕਾਲੂ ਹੋਣਾਂ ਦੀ ਤਰਫੋਂ ਆ। ਤੇ ਬਾਈ ਸੁੱਖਾ ਸੈਦੋਕੇ ਸਾਡਾ ਅਮਰੀਕਾ ਤੋਂ ਬਾਈ, ਉਹਨੇ ਕਾਲੂ ਇੱਕ ਹਫ਼ਤੇ ਦੇ ਲਈ, ਇੱਕ ਹਫ਼ਤਾ ਕਹਿੰਦਾ ਕੇਲੇ ਤੇ ਬਦਾਮ ਉਹ ਬਾਈ ਦੀ ਤਰਫੋਂ ਆ। ਤੇ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ, ਸਤਿਕਾਰਯੋਗ ਆ। ਇੱਕ ਹੋਰ ਜਿਹੜਾ ਨਵਾਂ ਉਪਰਾਲਾ, ਕੱਲ ਅਸੀਂ ਪਰਸੋਂ ਬੈਠੇ ਇਹ ਸੋਚ ਰਹੇ ਸੀ ਵੀ ਆਪਾਂ ਨਾਲ ਹੋਰ ਕੀ ਕੀਤਾ ਜਾਵੇ, ਤੇ ਆਉਣ ਵਾਲੇ ਸੰਡੇ ਨੂੰ ਜਿਹੜੇ ਬੱਚੇ ਖੇਡਦੇ ਆ 28 ਕਿਲੋ, 30 ਕਿਲੋ, ਇਹਨਾਂ ਦੀਆਂ ਟੀਮਾਂ ਬਣਾ ਕੇ 35 ਵਾਲਿਆਂ ਦੀਆਂ, 40, 45 ਪਿੰਡ ਦੀਆਂ ਹੀ ਟੀਮਾਂ ਜਿਹੜੇ ਗਰਾਊਂਡ 'ਚ ਖੇਡਦੇ ਆ, ਉਹਨਾਂ ਨੂੰ ਬਾਈ ਮੌਕਾ ਦਿੱਤਾ ਜਾਣਾ। ਐਤਵਾਰ ਨੂੰ ਸ਼ਾਮ ਨੂੰ 4 ਵਜੇ ਜਾਂ 5 ਵਜੇ ਮੈਚ ਸ਼ੁਰੂ ਕਰ ਦਿਆ ਕਰਨੇ ਆ। ਫਿਰ ਉਹਨਾਂ ਨੂੰ ਪਤਾ ਲੱਗੂ ਵੀ ਕਿਹੜੇ ਜਾਫੀ ਆ, ਕਿਹੜੇ ਰੇਡਰ ਆ। 2-3 ਮਹੀਨਿਆਂ ਨੂੰ ਜਦੋਂ ਕਬੱਡੀ ਦਾ ਸੀਜ਼ਨ ਜਿਹੜਾ ਸ਼ੁਰੂ ਹੋਣਾਗਾ, ਫਿਰ ਉਹ ਸਾਨੂੰ ਮਾਣ ਹੋ ਜੂ ਵੀ ਸਾਡੀ 35 ਦੀ, 40, 45, 55 ਦੀ ਟੀਮ ਆ ਗਈ। ਤੇ ਇਹ ਨਵਾਂ ਜਾਣੀ ਕਿ ਸਾਰੇ ਭਰਾ ਰਲ ਮਿਲ ਕੇ ਉਪਰਾਲਾ ਕਰ ਰਹੇ ਆ।
ਬਿੱਟੂ, ਲੰਮੇ ਸਮੇਂ ਤੋਂ ਤੁਸੀਂ ਕਮੈਂਟੇਟਰ ਰਹੇ ਹੋ ਨਾ, ਇੰਟਰਨੈਸ਼ਨਲ ਲੈਵਲ ਤੱਕ ਵੀ ਕਮੈਂਟਰੀ ਕਰਕੇ ਆਏ ਹੋ। ਤੁਸੀਂ ਜ਼ਿਆਦਾ ਬਖੂਬੀ ਢੰਗ ਨਾਲ ਜਾਣਦੇ, ਨੌਜਵਾਨਾਂ ਦੀ ਗੱਲ ਕਰੀਏ, ਕਬੱਡੀ ਦੇ ਖਿਡਾਰੀਆਂ ਦੀ ਗੱਲ ਕਰੀਏ, ਕੀ ਲੱਗਦਾ ਕਿ ਪਿੰਡ ਸੈਦੋਕੇ ਦੇ ਵਿੱਚ ਜਿਵੇਂ ਛੋਟੇ ਬੱਚੇ ਆ, ਇਦਾਂ ਹੀ ਹਰ ਪਿੰਡ ਦੇ ਵਿੱਚ ਹੋਵੇ ਤਾਂ ਬੱਚਿਆਂ ਨੂੰ ਸਹੀ ਰਾਹ ਵੱਲ?
ਹਾਂ ਬਾਈ, ਬਹੁਤ ਵਧੀਆ ਤੇਰਾ ਬਾਈ ਇਹ ਸਵਾਲ ਆ ਜੀ ਵੀ ਇਸ ਹਰ ਪਿੰਡ ਦੇ ਵਿੱਚ ਹੀ ਬਾਈ ਹਨਾ, ਇਹ ਮੰਨ ਲਾ ਵੀ ਬੱਚਿਆਂ ਨੂੰ ਖੇਡ ਗਰਾਊਂਡ ਦੇ ਨਾਲ ਜੋੜਨਾ ਚਾਹੀਦਾ ਗਾ। ਜਿਹੜਾ ਅੱਜ ਦਾ ਸਮਾਂ ਅਜੋਕਾ ਸਮਾਂ ਕਹੂੰਗਾ ਨਾ, ਤੇ ਸੋਸ਼ਲ ਮੀਡੀਆ ਦਾ ਦੌਰ ਆ, ਤੇ ਹਰ ਇੱਕ ਬੱਚਾ ਆਪਾਂ ਦੇਖਦੇ ਹਾਂ ਬਾਈ, ਪਹਿਲਾਂ ਕੌਣ ਫੋਨਾਂ ਫਾਨਾਂ ਵਾਲਾ ਟਾਈਮ ਆ ਨਾ, ਜਲੰਧਰ ਦੂਰਦਰਸ਼ਨ ਦੇਖ ਕੇ ਫਿਰ ਇੱਕ ਹਫ਼ਤਾ ਉਹੀ ਲਸ਼ਕਾਰੇ ਦੀਆਂ ਗੱਲਾਂ ਚੱਲੀ ਜਾਣੀਆਂ। ਤੇ ਅੱਜ ਕੱਲ ਸਾਲ ਸਾਲ ਦੇ ਬੱਚੇ ਆ, ਉਹ ਵੀ ਬਾਈ ਉਦੋਂ ਜਿੱਦ ਕਰਨ ਲੱਗ ਜਾਂਦੇ ਫੋਨ ਦੇ। ਸਾਨੂੰ ਬਹੁਤ ਖੁਸ਼ੀ ਹੈ ਬਾਈ, ਸਾਡੇ ਪਿੰਡ ਦੇ ਛੋਟੇ ਛੋਟੇ ਬੱਚੇ ਤੁਸੀਂ ਸੀਨ ਲਏ ਆ, ਜਦੋਂ ਦਿਖਾਓਗੇ ਤਾਂ ਲੋਕਾਂ ਨੂੰ ਬਹੁਤ ਖੁਸ਼ੀ ਹੋਊ ਬਾਈ ਇਸ ਗੱਲ ਦੀ। ਤੇ ਸਾਰੇ ਪਿੰਡਾਂ ਦੇ ਵਿੱਚ ਇਹ ਉਪਰਾਲੇ ਹੋਣੇ ਚਾਹੀਦੇ ਆ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਸਾਡੇ ਪਿੰਡ ਦੇ NRI, ਸਾਡੇ ਪਿੰਡ ਦੀ ਗ੍ਰਾਮ ਪੰਚਾਇਤ, ਸਾਰੀਆਂ ਸੰਸਥਾਵਾਂ ਤੇ ਸਾਰੇ ਨਗਰ ਵੱਲੋਂ ਪੂਰਾ ਸਹਿਯੋਗ ਆ ਬਾਈ। ਤੇ ਇਸ ਗੱਲ ਦਾ ਸਾਨੂੰ ਬਹੁਤ ਮਾਣ, ਪ੍ਰਾਊਡ ਫੀਲ ਕਰਦੇ ਆ। ਸਮੁੱਚੇ ਨਗਰ ਦਾ ਧੰਨਵਾਦ ਵੀ ਕਰਦੇ ਆ। ਬਾਈ ਕਾਲੂ ਹੋਣੀ, ਜੋਧਾ ਬਾਈ ਤੇ ਬਾਈ ਸਾਡਾ ਡਾਕਟਰ ਬਲਵੀਰ, 20 ਸਾਲ ਹੋ ਗਿਆ ਬੰਦੇ ਨੂੰ ਖੇਡ ਗਰਾਊਂਡ ਦੇ ਨਾਲ ਜੁੜੇ ਨੂੰ, ਕਦੇ ਨਾਗਾ ਨੇ ਮੀਂਹ ਹੋਵੇ, ਹਨੇਰੀ ਹੋਵੇ। ਬਾਈ ਬਿੰਦਰ ਹੋਣੀ, ਸਤਨਾਮ ਹੋਣੀ ਪੁਰਾਣੇ ਖਿਡਾਰੀ ਆ। ਮਾਣਯੋਗ ਸਾਡੀ ਪੰਚਾਇਤ, ਬਾਈ ਹਰਪ੍ਰੀਤ ਸਿੰਘ ਗੱਗੀ ਪੋਲਾ ਪੰਚ, ਬਾਈ ਸਾਡਾ ਜੀਤੀ ਪੰਚ ਤੇ ਸਾਡਾ ਚਾਚਾ ਜੀ ਗੁਰਮੀਤ ਸਿੰਘ ਟੇਲਰ, ਛੋਟਾ ਦਿਲਬਾਗ ਤੇ ਉਹਦੇ ਬਾਈ ਜੋਗੀ ਹੋਣੀ। ਦੇਖੋ ਇਹ ਉਤਸ਼ਾਹ ਹੁੰਦਾ ਗਾ ਨਾ, ਟਾਈਮ ਚੋਂ ਟਾਈਮ ਕੱਢ ਕੇ ਖੇਡ ਗਰਾਊਂਡ ਦੇ ਨਾਲ ਜੁੜੇ ਆ। ਤੇ ਅੱਜ ਬਾਈ ਨੇ ਮੈਨੂੰ ਫੋਨ ਤੇ ਕਿਹਾ, ਕਹਿੰਦਾ ਬਿੱਟੂ ਆਪਣੀ ਵਾਰੀ ਕਦੋਂ ਆਊ ਫਿਰ ਕੇਲਿਆਂ ਦੀ? ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਆ, ਸਾਨੂੰ ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਆ। ਤੇ ਜਦੋਂ ਵੀ ਬਾਈ ਨੂੰ ਯਾਦ ਕਰੀਦਾ ਸਾਰੇ, ਦੇਖੋ ਯਾਰ ਮੈਨੂੰ ਨਹੀਂ ਲੱਗਦਾ ਵੀ ਨੇੜੇ ਤੇੜੇ ਪਿੰਡ ਦੇ ਵਿੱਚ ਵੀ ਇਦਾਂ ਬਾਈ ਪੰਚਾਇਤ ਸ਼ਾਮ ਨੂੰ ਗਰਾਊਂਡ 'ਚ ਬਹਿੰਦੀ ਹੋਵੇ। ਮਾੜਾ ਜਿਹਾ ਕਹੀਏ ਬਾਈ ਉਹਨਾਂ ਨੂੰ, ਪਿਛਲੇ ਦਿਨੀ ਬਾਈ ਨੂੰ ਕਿਹਾ ਬਾਈ ਗਰਾਊਂਡ ਦੀ ਸਫਾਈ, ਬਾਈ ਕਹਿੰਦਾ ਇਹ ਸਾਡਾ ਕੰਮ ਆ ਯਾਰ, ਗੱਲ ਹੀ ਕੋਈ ਨਹੀਂ ਹਨਾ। ਜਿਹੜੀ ਵੀ ਪੰਚਾਇਤ ਦੇ ਹਿੱਸੇ ਕੋਈ ਸੇਵਾ, ਅਸੀਂ ਤੁਹਾਡੇ ਨਾਲ, ਇਸ ਗੱਲ ਦੀ ਬਹੁਤ ਖੁਸ਼ੀ ਹੈ।
ਉਤਸ਼ਾਹ ਦੀ ਗੱਲ ਕੀਤੀ, ਆਖਰੀ ਸਵਾਲ ਹੈ, 25 ਤਰੀਕ ਨੂੰ ਜਿਹੜੀ ਸਮਾਪਤੀ ਹੋਣ ਜਾ ਰਹੀ ਹੈ ਇਸ ਕੈਂਪ ਦੀ ਕਹਿ ਲਓ ਜਾਂ ਬੱਚਿਆਂ ਦਾ ਜੋ ਵੀ ਟੂਰਨਾਮੈਂਟ ਕਰਵਾਓਗੇ, ਕਿਹੜੀ ਕਿਹੜੀ ਸ਼ਖਸੀਅਤ?
ਸਮਾਪਤੀ ਨਹੀਂ ਬਾਈ, ਉਹ ਤੋਂ ਨਾ ਇਹ ਕੈਂਪ ਦਾ ਇੱਕ ਨਵਾਂ ਆਗਾਜ਼ ਹੋਣ ਲੱਗਿਆ। ਸਮਾਪਤੀ ਨਹੀਂ ਕਵਾਂਗੇ, ਕਿਉਂਕਿ ਹੁਣ ਕੇਲੇ ਖਵਾਈ ਦੇ ਬੱਚਿਆਂ ਨੂੰ ਕੇਲੇ ਹਰ ਇੱਕ ਘਰੇ ਬਾਈ ਤੁਹਾਨੂੰ ਪਤਾ ਵੀ ਹਰੇਕ ਦੇ ਸਹੂਲਤਾਂ ਪੂਰੀਆਂ ਨੇ। ਇਹ ਤਾਂ ਇੱਕ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਜੋੜਨ ਦੀ ਇੱਕ ਮੁਹਿੰਮ ਤੋਰੀ ਸੀ, ਤੇ ਹੁਣ ਇਹ ਸੋਚਿਆ ਵੀ ਆਪਾਂ ਨਾਲ ਬੱਚਿਆਂ ਦੀ ਪ੍ਰੈਕਟਿਸ ਸ਼ੁਰੂ ਕਰਨ, ਨਾਲ ਭਰਾ ਖੜੇ ਆ ਸੇਲੇ ਹੋਣੀ ਸਾਰੇ ਵੀ, ਨਾਲ ਨਵੇਂ ਮੁੰਡਿਆਂ ਨੂੰ ਆਪਾਂ ਤੋਰ ਗਏ ਹਨਾ, ਉਹ ਟੀਮਾਂ ਤਿਆਰ ਕਰੀਏ। ਤੇ ਹੋਰ ਵੀ ਜਿਹੜੇ ਸਾਡੀ ਵੀਡੀਓ ਨੂੰ ਦੇਖ ਰਹੇ ਆ, ਜਿਨ੍ਹਾਂ ਨੂੰ ਹਾਲੇ ਤੱਕ ਨਹੀਂ ਪਤਾ ਲੱਗਿਆ, ਆਪਣੇ ਬੱਚਿਆਂ ਨੂੰ ਖੇਡ ਗਰਾਊਂਡ ਦੇ ਨਾਲ ਜ਼ਰੂਰ ਜੋੜਿਆ ਜਾਵੇ।
ਇਹਦੇ ਨਾਲ ਬੱਚੇ ਬਾਈ ਆਏ ਆ, ਮੰਨ ਕੇ ਚਲੋ ਫੋਨਾਂ ਤੋਂ ਖੜਾ ਛੱਡ ਕੇ, ਟੀਵੀਆਂ ਤੋਂ ਖੜਾ ਛੱਡ ਕੇ ਗਰਾਊਂਡ ਦੇ ਨਾਲ ਜੁੜਨਗੇ ਤਾਂ ਇੱਥੋਂ ਕੁਛ ਨਾ ਕੁਛ ਲੈ ਕੇ ਨਿਕਲਣਗੇ ਬੱਚੇ। ਇਹ ਬਈ ਸਾਰਿਆਂ ਨਾਲੋਂ ਵੱਡਾ ਉਪਰਾਲਾ ਸਾਡੇ ਡਾਕਟਰ ਵੀਰ ਦਾ, ਜਿਹਨੇ ਇਹ ਸਾਨੂੰ ਇੱਧਰ ਸੰਯੋਗ ਦੇਣ ਲਈ ਕਿਹਾ। ਆਪਾਂ ਇਹ ਬੰਦੇ ਦੇ ਨਾਲ ਖੜੇ ਆ। ਬੰਦਾ 20 ਸਾਲ ਹੋ ਗਏ ਬਾਈ ਗਰਾਊਂਡ 'ਤੇ ਪ੍ਰੈਕਟਿਸ ਕਰਦਾ। ਆਪਾਂ ਇਹਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਆ ਬੱਚਿਆਂ ਦਾ ਬਹੁਤ ਧੰਨਵਾਦ ਕਰਦੇ ਜਿਹੜੇ ਟਾਈਮ ਚੋਂ ਟਾਈਮ ਕੱਢ ਕੇ ਬਾਈ ਗਰਾਊਂਡ ਨਾਲ ਜੁੜਦੇ ਆ।
ਜਿਵੇਂ ਤੁਸੀਂ ਕਬੱਡੀ ਦੇ ਖਿਡਾਰੀ ਬਹੁਤ ਸਾਰੇ ਪੈਦਾ ਕੀਤੇ ਨੇ ਪਿੰਡ ਸੈਦੋਕੇ ਦੇ ਨੇ, ਹਨਾ, ਲੰਮੇ ਸਮੇਂ ਤੋਂ ਕਬੱਡੀ ਖੇਡ ਗਰਾਊਂਡ ਦੇ ਵਿੱਚ ਜੁੜੇ ਹੋਏ ਆ।
ਹਾਂਜੀ। ਹਾਂਜੀ।
ਕੀ ਲੱਗਦਾ ਕਿ ਜੇ ਇਦਾਂ ਹੀ ਤਿਆਰੀਆਂ ਕਰਵਾਈਆਂ ਗਈਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਛੋਟੇ ਬੱਚੇ ਆ, ਇਹ ਵੀ ਤੁਹਾਡੇ ਕੋਲ ਨਾਮ ਬਣਾਉਣਗੇ?
ਹਾਂਜੀ ਵੀਰੇ।
ਅਸੀਂ ਬਹੁਤ ਵਧੀਆ ਜੀ। ਅੱਜ ਜਿਵੇਂ ਸਾਡੇ ਨੌਜਵਾਨ ਮੂਹਰੇ ਲੱਗ ਕੇ ਮੁੰਡੇ ਜਿੰਨੇ ਵੀ ਆ, ਇਹਨਾਂ ਨੇ ਬੜਾ ਵਧੀਆ ਉਪਰਾਲਾ ਕਰਿਆ ਵੀ ਜਿਵੇਂ ਨੌਜਵਾਨ ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ ਨਾਲ ਜੋੜਿਆ। ਇਸ ਤਰ੍ਹਾਂ ਅਸੀਂ ਬਹੁਤ ਖੁਸ਼ੀ ਵਾਲੀ ਗੱਲ ਆ। ਜਿਵੇਂ ਸਾਡੇ ਸਾਰੇ ਪਹਿਲਾਂ ਸਾਡਾ ਬਾਈ ਪੋਲਾ ਸਿੰਘ, ਇਹਨਾਂ ਨੂੰ ਕਿਹਾ ਸੇਵਾ ਨੂੰ, ਫਿਰ ਮੈਨੂੰ ਕਿਹਾ, ਫਿਰ ਇੱਧਰ ਰਣਜੀਤ ਸਿੰਘ ਨੂੰ ਕਿਹਾ। ਜਿਵੇਂ ਸਾਰਿਆਂ ਨੂੰ ਕਹਿ ਕੇ ਬਾਈ ਸਤਿਗੁਰ ਵਰਗੇ ਜਿਵੇਂ 20 ਸਾਲ ਤੋਂ ਕਹਿੰਦੇ ਜੁੜੇ ਹੋਏ ਆ, ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ।
ਦਰਸ਼ਕੋ, ਜਿੰਨੇ ਵੀ ਮੈਂਬਰ ਆ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਬਿੱਟੂ ਸੈਦੋਕੇ ਨੇ ਸਾਰੇ ਉਪਰਾਲੇ ਬਾਰੇ ਦੱਸ ਹੀ ਦਿੱਤਾ ਕਿ ਕਿਵੇਂ ਛੋਟੇ ਛੋਟੇ ਬੱਚਿਆਂ ਨੂੰ ਖੇਡ ਗਰਾਊਂਡਾਂ ਵੱਲ ਹੀ ਜੋੜਿਆ ਜਾ ਸਕਦਾ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਨਸ਼ਿਆਂ ਦੇ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਆ। ਤੇ ਇਹ ਪਿੰਡ ਵਾਲੀ ਮਾਣ ਵਾਲੀ ਗੱਲ ਆ ਕਿ ਜਿੱਥੇ ਬਹੁਤ ਸਾਰੇ ਪਿੰਡ ਆ ਨਸ਼ਿਆਂ ਦੀ ਦਲਦਲ ਕਰਕੇ ਬਦਨਾਮ ਹੋ ਰਹੇ ਨੇ, ਪਰ ਪਿੰਡ ਸੈਦੋਕੇ ਦੇ ਵਿੱਚ ਅਜਿਹੇ ਉਪਰਾਲੇ ਕਰਨ ਦੇ ਨਾਲ ਨੌਜਵਾਨ ਸਹੀ ਪਾਸੇ ਜਾ ਸਕਦੇ ਨੇ। ਹੋਰ ਅਪਡੇਟਸ ਲਈ ਬਣੇ ਰਹੋ JVS time ਦੇ ਨਾਲ।